ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਉਹਨਾਂ ਦੇ ਪੱਤਿਆਂ ਦੀ, ਉਹਨਾਂ ਦੇ ਫਲਾਂ ਦੀ, ਉਹਨਾਂ ਦੇ ਫੁੱਲਾਂ ਦੀ, ਸਬਜ਼ੀਆਂ ਬਾਰੇ ਗੱਲ ਕਰਦੇ ਬਣਾ ਬਣਾ ਸਕਦੇ ਹਾਂ ਆਪਾਂ। ਇਸ ਤਰ੍ਹਾਂ ਹੀ ਅੱਜ ਗੁਲਮੋਹਰ ਦੀ ਗੱਲ ਕਰਾਂਗੇ। ਗੁਲਮੋਹਰ ਦੇ ਫੁੱਲਾਂ ਨੂੰ ਵੀ ਵਰਤ ਸਕਦੇ ਹਾਂ ਆਪਾਂ, ਉਹਨਾਂ ਦੇ ਪਕੌੜੇ ਬਣਾ ਸਕਦੇ। ਅੱਜ ਕੱਲ੍ਹ ਗੁਲਮੋਹਰ ਦੇ ਫੁੱਲ ਹੁਣ ਲਾਲ ਪੈਣੇ ਸ਼ੁਰੂ ਹੋ ਚੁੱਕੇ ਆ। ਆਸੇ ਪਾਸੇ ਤੁਸੀਂ ਗੁਲਮੋਹਰ ਲੱਗੇ ਸ਼ਹਿਰਾਂ 'ਚ, ਪਿੰਡਾਂ 'ਚ ਤੁਸੀਂ ਦੇਖ ਸਕਦੇ ਹੋ ਫੁੱਲ ਲੱਗੇ। ਉਹਦੇ ਆਪਾਂ ਪਕੌੜੇ ਬਣਾ ਸਕਦੇ ਹਾਂ, ਉਹਨਾਂ ਦੀ ਫੁੱਲ ਟੀ ਚਾਹ ਬਣਾ ਸਕਦੇ ਹਾਂ ਫੁੱਲਾਂ ਦੀ, ਜੈਮਸ ਵਿੱਚ ਯੂਜ਼ ਕਰ ਸਕਦੇ ਹਾਂ। ਇੱਕ ਉਹ ਤੋਂ ਸਟਰੋਂਗ ਸਵੀਟ ਅਲਕੋਹਲਿਕ ਡਰਿੰਕ ਵੀ ਬਣਦਾ ਹੈਗਾ, ਉਹ ਵੀ ਬਣਾ ਸਕਦੇ ਹੈਗੇ ਆ। ਅਤੇ ਗੱਲ ਇਸ ਤਰ੍ਹਾਂ ਕਿ ਜਿਹੜੇ ਫੁੱਲ ਹੈਗੇ ਐਂਟੀ ਆਕਸੀਡੈਂਟ ਪ੍ਰੋਪਰਟੀਜ਼ ਰੱਖਦੇ ਆ, ਮਤਲਬ ਕਹਿੰਦਾ ਬਾਡੀ ਨੂੰ ਹੀਲ ਕਰਨ 'ਚ ਮਦਦ ਕਰਦੇ ਆ, ਐਂਟੀ ਬੈਕਟੀਰੀਅਲ ਆ, ਐਂਟੀ ਡਾਇਬਟਿਕ ਆ, ਵੀ ਡਾਇਬਟਿਕ ਪੇਸ਼ੈਂਟ ਵੀ ਲੈ ਸਕਦਾ ਹੈਗਾ, ਐਂਟੀ ਮਾਈਕਰੋਬੀਅਲ ਹੈਗੇ ਆ, ਐਂਟੀ ਡਾਇਰੀਅਲ ਵੀ ਹੈਗੇ। ਮੰਨ ਲਓ ਜੇ ਕਿਸੇ ਨੂੰ ਕੋਈ ਪੇਟ ਦੀ ਮਤਲਬ ਉਲਟੀਆਂ ਟੱਟੀਆਂ ਲੱਗੀਆਂ ਜਾਂ ਕੁਛ ਲੱਗਿਆ ਤਾਂ ਉਹ ਵੀ ਠੀਕ ਕਰਨ 'ਚ ਮਦਦ ਕਰਦੇ ਹੈਗੇ ਆ। ਸ਼ਾਇਜੀ ਕਮਿਊਨਿਟੀ ਹੈਗੀ ਆ ਸਾਊਥ ਵੈਸਟਰਨ ਬੰਗਲਾਦੇਸ਼ ਦੀ, ਇਹਨਾਂ ਦੇ ਫੁੱਲਾਂ ਨੂੰ ਬੁਖਾਰ ਨੂੰ, ਕਰੋਨਿਕ ਬਹੁਤ ਭਿਆਨਕ ਬੁਖਾਰ ਨੂੰ ਹੋਵੇ ਤਾਂ ਉਹਦੇ ਵਾਸਤੇ ਵਰਤਦੇ ਹੈਗੇ ਠੀਕ ਕਰਨ ਵਾਸਤੇ। ਇੱਕ ਯਨਾਡੀ ਇੱਕ ਟਰਾਈਬਲ ਕਮਿਊਨਿਟੀ ਆਂਧਰਾ ਪ੍ਰਦੇਸ਼ ਦੀ, ਉਹ ਇਹਨਾਂ ਦੇ ਫੁੱਲਾਂ ਨੂੰ ਵਰਤਦੇ ਜੇ ਕਿਸੇ ਨੂੰ ਮੈਂਸਟਰੂਅਲ ਸਾਈਕਲ ਦੀ ਦਿੱਕਤ ਆ ਜਾਏ, ਬਹੁਤ ਜ਼ਿਆਦਾ ਕਰੋਨਿਕ ਪੇਨ ਹੋਵੇ ਤਾਂ ਉਹ ਵੀ ਇਸ ਇਹਨਾਂ ਨੂੰ ਫੁੱਲਾਂ ਨੂੰ ਟਰੀਟ ਕਰਨ ਵਾਸਤੇ ਵਰਤਦੇ ਹੈਗੇ ਆ। ਗੁਲਮੋਹਰ ਦੇ ਜਿਹੜੇ ਜਿਹੜੇ ਫੁੱਲ ਹੈਗੇ ਆ ਤਾਂ ਇਹਨੂੰ ਮਤਲਬ ਕਹਿਣ ਦਾ ਉਹਦਾ ਮਤਲਬ ਗੁਲਮੋਹਰ ਦਾ ਮਤਲਬ, ਗੁਲ ਦਾ ਮਤਲਬ ਫੁੱਲ, ਮੋਹਰ ਦਾ ਮਤਲਬ ਮੋਰ ਵਾਂਗੂ, ਇਸ ਲਈ ਪੀਕੌਕ ਟਰੀ ਵੀ ਬੋਲਦੇ ਨੇ ਹੈਗੇ ਆ। ਅਤੇ ਮੋਰ ਦੇ ਜਿਹੜੇ ਪਿਛਲੇ ਹਿੱਸੇ ਜਿਹੜੇ ਨੇ ਖੰਭ ਹੁੰਦੇ, ਉਸ ਤਰ੍ਹਾਂ ਦੇ ਫੁੱਲ ਹੁੰਦੇ ਹੈਗੇ ਆ, ਇਸ ਲਈ ਇਹਨੂੰ ਇਹਨੂੰ ਪੀਕੌਕ ਟਰੀ ਵੀ ਬੋਲਦੇ ਹੈਗੇ ਆ।